ਕੈਨੇਡਾ ਦੇ ਵਿੱਚ ਕੰਮ ਕਰਨ ਵਾਲਿਆਂ ਦੀ ਜ਼ਰੂਰਤ ਹੈ। ਜੀ ਹਾਂ, ਇੱਕ ਚੰਗੀ ਖਬਰ ਕੈਨੇਡਾ ਜਾ ਕੇ ਆਪਣੇ ਭਵਿੱਖ ਬਣਾਉਣ ਵਾਲਿਆਂ ਦੇ ਲਈ ਸਾਹਮਣੇ ਆਈ ਹੈ। ਕੈਨੇਡਾ 'ਚ ਜਾ ਕੇ ਇੱਕ ਚੰਗਾ ਭਵਿੱਖ ਬਣਾਉਣ ਵਾਲਿਆਂ ਦੇ ਚਾਹਵਾਨਾਂ ਦੇ ਲਈ ਵੱਡੀ ਖੁਸ਼ਖਬਰੀ ਹੈ। ਕੈਨੇਡਾ 'ਚ ਬੰਪਰ ਭਰਤੀਆਂ ਨਿਕਲੀਆਂ ਨੇ। ਇਸ ਤਹਿਤ ਕੈਨੇਡਾ ਦੇ ਵਿੱਚ ਵੱਖ-ਵੱਖ ਵਰਕਰਾਂ ਦੀ ਲੋੜ ਹੈ। ਇਸ ਵੇਲੇ ਕੈਨੇਡਾ 'ਚ ਫੈਕਟਰੀ ਵਰਕਰਾਂ, ਜਨਰਲ ਲੇਬਰ ਦੀ ਵੱਡੀ ਲੋੜ ਹੈ। ਜੀ ਹਾਂ, ਕੈਨੇਡਾ ਨੇ ਆਪਣੇ ਦਰਵਾਜ਼ੇ ਖੋਲ੍ਹ ਦਿੱਤੇ ਨੇ, ਵੱਡੀ ਗਿਣਤੀ ਦੇ ਵਿੱਚ ਇਹਨਾਂ ਨੂੰ ਕਾਮਿਆਂ ਦੀ ਲੋੜ ਹੈ। ਕੈਨੇਡਾ ਨੇ ਦਰਵਾਜ਼ੇ ਖੋਲ੍ਹੇ ਨੇ, ਤਕਰੀਬਨ 5 ਤੋਂ 6 ਲੱਖ ਕਾਮਿਆਂ ਦੀ ਲੋੜ ਦੱਸੀ ਜਾ ਰਹੀ ਹੈ। ਕਾਮਿਆਂ ਲਈ ਖੁਸ਼ਖਬਰੀ ਹੈ, ਹੱਥੀਂ ਕਿਰਤ ਕਰਨ ਵਾਲੇ ਲੋਕਾਂ ਦੇ ਲਈ ਇੱਕ ਖੁਸ਼ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਅਹਿਮ ਤੇ ਵੱਡੀ ਖਬਰ ਹੈ ਇਸ ਵੇਲੇ ਦੀ। ਕਹਿ ਸਕਦੇ ਹਾਂ ਕਿ ਕੰਸਟਰਕਸ਼ਨ ਵਰਕਰਸ ਅੱਗੇ ਆ ਰਹੇ ਨੇ, ਕੰਸਟਰਕਸ਼ਨ ਖੇਤਰ 'ਚ ਲੱਗੀਆਂ ਕੰਪਨੀਆਂ ਅੱਗੇ ਆ ਰਹੀਆਂ ਨੇ, ਕਾਮਿਆਂ ਦੀ ਜ਼ਰੂਰਤ ਹੈ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ, ਕੈਨੇਡੀਅਨ ਹੋਮ ਬਿਲਡਰਸ ਦੇ CEO ਯਾਨੀ ਕਿ ਮੁੱਖ ਕਾਰਜਕਾਰ ਅਫਸਰ ਕੇਵਿਨ ਲੀ ਨੇ ਕਿਹਾ ਕਿ ਉਹਨਾਂ ਦੇ 22 ਤੋਂ 25% ਮੁਲਾਜ਼ਮ ਜਿਹੜੇ ਨੇ ਉਹ ਸੇਵਾ ਮੁਕਤ ਹੋਣ ਜਾ ਰਹੇ ਨੇ। ਉਹਨਾਂ ਕਿਹਾ ਕਿ ਸਾਨੂੰ 5 ਤੋਂ 6 ਲੱਖ ਕੰਸਟਰਕਸ਼ਨ ਵਰਕਰਸ ਦੀ ਜ਼ਰੂਰਤ ਪੈ ਸਕਦੀ ਹੈ। ਜੀ ਹਾਂ, ਤਾਂ ਜੋ ਘਰਾਂ ਦੀ ਉਸਾਰੀ ਦਾ ਕੰਮ ਫੈਡਰਲ ਸਰਕਾਰ ਜਾਂ ਸੂਬਾ ਸਰਕਾਰ ਵਿਉਂਤਬੰਦੀ ਕਰ ਰਹੀਆਂ ਨੇ, ਉਹ ਨੇਪਰੇ ਚੜ੍ਹ ਸਕਣ। ਜੀ ਹਾਂ, ਵਿਉਂਤਬੰਦੀ ਨੂੰ ਨੇਪਰੇ ਚੜਾਉਣ ਦੇ ਲਈ ਉਹਨਾਂ ਨੂੰ ਵੱਧ ਤੋਂ ਵੱਧ ਕਾਮਿਆਂ ਦੀ ਲੋੜ ਹੈ। ਜੇ ਲੇਬਰ ਕਾਮੇ ਹੋਣਗੇ, ਪ੍ਰੋਪਰ ਵਰਕਫੋਰਸ, ਲੇਬਰ ਫੋਰਸ ਉਹ ਚਾਹੀਦੀ ਹੈ ਤਾਂ ਕਿ ਇਹ ਸਭ ਕੰਮ ਸਿਰੇ ਚੜ੍ਹ ਸਕਣ। ਜੀ ਹਾਂ, ਜੋ ਵਿਉਂਤਬੰਦੀ ਫੈਡਰਲ ਸਰਕਾਰ ਜਾਂ ਸੂਬਾ ਸਰਕਾਰ ਬਣਾ ਰਹੀ ਹੈ, ਉਸ ਨੂੰ ਪੂਰਾ ਕਰਨ ਦੇ ਲਈ, ਉਸ ਨੂੰ ਨੇਪਰੇ ਚਾੜ੍ਹਨ ਦੇ ਲਈ ਉਹਨਾਂ ਨੂੰ ਕੰਸਟਰਕਸ਼ਨ ਵਰਕਰਸ ਦੀ ਲੋੜ ਹੈ। ਜੀ ਹਾਂ, ਕੈਨੇਡਾ ਜਾ ਕੇ ਆਪਣਾ ਸੁਨਹਿਰਾ ਭਵਿੱਖ ਬਣਾਉਣ ਦੀ ਆਸ 'ਚ ਕੈਨੇਡਾ ਜਾਣ ਵਾਲਿਆਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ ਕਿ ਉਹਨਾਂ ਨੂੰ ਕਾਮਿਆਂ ਦੀ ਲੋੜ ਹੈ। ਤੁਹਾਨੂੰ ਦੱਸ ਦਈਏ ਕਿ ਕੈਨੇਡੀਅਨ ਹੋਮ ਬਿਲਡਰਸ ਦੇ CEO ਯਾਨੀ ਕਿ ਮੁੱਖ ਕਾਰਜਕਾਰੀ ਅਫਸਰ ਕੈਵਿਨ ਲੀ ਨੇ ਕਿਹਾ ਹੈ ਕਿ ਉਹਨਾਂ ਦੇ 22 ਤੋਂ 25% ਮੁਲਾਜ਼ਮ ਜਿਹੜੇ ਨੇ ਉਹ ਸੇਵਾ ਮੁਕਤ ਹੋਣ ਜਾ ਰਹੇ ਨੇ, ਇਸ ਕਰਕੇ ਉਹਨਾਂ ਨੂੰ ਕੰਸਟਰਕਸ਼ਨਸ ਵਰਕਰ ਦੀ ਲੋੜ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਹੀ RBC ਦੇ ਅਸਿਸਟੈਂਟ ਚੀਫ ਇਕਨੋਮਿਸਟ ਰਾਬਰਟ ਹਿੱਕ ਦਾ ਕਹਿਣਾ ਹੈ ਕਿ ਉਹ ਵੀ ਸਹਿਮਤ ਨੇ ਕਿ ਕਾਮਿਆਂ ਦੀ ਜ਼ਰੂਰਤ ਹੈ। ਆਉਂਦੇ 7 ਤੋਂ 8 ਸਾਲ ਦੌਰਾਨ ਉਹਨਾਂ ਨੇ ਕਿਹਾ ਕਿ ਸਾਨੂੰ 5 ਤੋਂ 6 ਲੱਖ ਪਲੱਸ ਬੰਦਿਆਂ ਦੀ ਜ਼ਰੂਰਤ ਹੋਏਗੀ। 22 ਤੋਂ 23% ਲੋਕ ਸੇਵਾ ਮੁਕਤ ਹੋਣ ਜਾ ਰਹੇ ਨੇ ਤੇ ਇਹ ਸੁਨਹਿਰੀ ਮੌਕਾ ਹੈ ਆਪਣਾ ਭਵਿੱਖ ਸਵਾਰਨ ਦਾ, ਆਪਣਾ ਭਵਿੱਖ ਬਣਾਉਣ ਦਾ। ਜਿਹੜੇ ਬੱਚੇ ਉੱਧਰ ਪਹੁੰਚੇ ਹੋਏ ਨੇ, ਉਹਨਾਂ ਨੂੰ ਵੀ ਕੰਸਟਰਕਸ਼ਨ ਵਰਕ ਵੱਲ ਜੇਕਰ ਗੱਲ ਕਰੀਏ ਤਾਂ ਜਾਣ ਦੀ ਲੋੜ ਹੈ ਤਾਂ ਕਿ ਉਹ ਆਪਣਾ ਭਵਿੱਖ ਸਵਾਰ ਸਕਣ।
Subscribe to One India channel and never miss an update.